ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸੋ ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਸਰ, ਅੱਜ ਪਹਿਲੀ ਮਈ ਹੈ ਤੇ ਪਹਿਲੀ ਮਈ ਮਜ਼ਦੂਰ ਦਿਵਸ ਵਜੋਂ ਜਿਹੜਾ ਮਨਾਇਆ ਜਾਂਦਾ ਹੈ। ਅੱਜ ਪੰਜਾਬ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਛੁੱਟੀ ਹੈ, ਤਾਂ ਇਸ ਦਾ ਇਤਿਹਾਸ ਕੀ ਹੈ? ਆਪਾਂ ਗੱਲਬਾਤ ਦੀ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ।
ਅ ਦੇਖੋ ਲਗਨ ਜੀ, ਜਿਹੜਾ ਮਜ਼ਦੂਰ ਦਿਵਸ ਹੈ ਪੂਰੇ ਪੰਜਾਬ 'ਚ ਅੱਜ ਵੱਖ-ਵੱਖ ਥਾਵਾਂ ਤੇ ਜਿਹੜੀਆਂ ਇਨਕਲਾਬੀ ਜਥੇਬੰਦੀਆਂ ਨੇ, ਕਿਸਾਨ ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਵੱਲੋਂ ਮਨਾਇਆ ਜਾ ਰਿਹਾ ਔਰ ਇਸ ਦਿਨ ਤੇ ਮਜ਼ਦੂਰਾਂ ਦੇ ਹੱਕਾਂ ਲਈ, ਹਿੱਤਾਂ ਲਈ ਜਿਹੜੀ ਆ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਜਿਹੜੀ ਤੁਸੀਂ ਇਤਿਹਾਸ ਦੀ ਗੱਲ ਕੀਤੀ ਹੈ, ਇਹ ਸ਼ਿਕਾਗੋ 'ਚ, ਅਮਰੀਕਾ 'ਚ ਉਸ ਸਮੇਂ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਸੀ ਉਹ ਬਾਰਾਂ ਘੰਟੇ ਦੀ ਸੀ। ਜਦੋਂ ਇਹ ਘਟਨਾ ਮਤਲਬ ਜਦੋਂ ਤੋਂ ਇਹ ਮਨਾਉਣਾ ਸ਼ੁਰੂ ਕੀਤਾ ਜਾਂ ਜਦੋਂ ਮਤਲਬ ਮਜ਼ਦੂਰਾਂ ਤੇ ਇੱਕ ਤਸ਼ੱਦਦ ਸੀਗਾ, ਨਾ ਹੀ ਉਹਨਾਂ ਉਹਨਾਂ ਤੋਂ ਵੱਧ ਸਮਾਂ ਲਵਾ ਕੇ ਪੂਰੀ ਮਿਹਨਤਾਨਾ ਨਹੀਂ ਸੀ ਦਿੱਤਾ ਜਾਂਦਾ, ਜਿਹਦੇ ਖਿਲਾਫ ਸ਼ਿਕਾਗੋ 'ਚ ਮਜ਼ਦੂਰ ਇਕੱਠੇ ਹੋਏ ਸੀ, ਉਹਨਾਂ ਨੇ ਸੰਘਰਸ਼ ਕੀਤਾ, ਪ੍ਰੋਟੈਸਟ ਕੀਤਾ ਤੇ ਉਸ ਦੌਰਾਨ ਜਿਹੜੀ ਉਹਨਾਂ ਤੇ ਉਲਟੀ ਗੋਲੀ ਚਲਾ ਦਿੱਤੀ ਗਈ, ਜਿਸ 'ਚ ਬਹੁਤ ਸਾਰੇ ਮਜ਼ਦੂਰ ਸ਼ਹੀਦ ਹੋ ਗਏ ਸੀ। ਔਰ ਉਸ ਦਿਵਸ ਨੂੰ ਜਾਂ ਮਜ਼ਦੂਰਾਂ ਦੇ ਹੱਕਾਂ ਲਈ ਕੀਤੇ ਗਏ ਉਸ ਸੰਘਰਸ਼ ਨੂੰ ਪੂਰੀ ਦੁਨੀਆ 'ਚ ਜਿਹੜਾ ਅੱਜ ਦੇ ਦਿਨ ਤੇ ਜਿਹੜੀਆਂ ਵੱਖ-ਵੱਖ ਇਨਕਲਾਬੀ ਧਿਰਾਂ ਨੇ ਜਾਂ ਮਜ਼ਦੂਰ ਮਜ਼ਦੂਰਾਂ ਦੀਆਂ ਆਪਣੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਇਹ ਮਨਾਇਆ ਜਾਂਦਾ ਦਿਵਸ। ਔਰ ਪੰਜਾਬ 'ਚ ਵੀ ਵੱਡੀ ਪੱਧਰ ਤੇ ਖਾਸ ਕਰ ਜਦੋਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ 'ਚ ਏਕਤਾ ਹੋਈ ਹੈ ਜਾਂ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਵੀ ਨੇ, ਉਹ ਸਾਂਝੇ ਤੌਰ ਤੇ ਇਨਕਲਾਬੀ ਜਥੇਬੰਦੀਆਂ ਸਾਂਝੇ ਤੌਰ ਤੇ ਵੱਖ-ਵੱਖ ਥਾਵਾਂ ਤੇ ਇਹ ਦਿਨ ਨੂੰ ਜਿਹੜੀਆਂ ਮਨਾਉਂਦੀਆਂ ਔਰ ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ ਜਾਂ ਉਹਨਾਂ ਦੇ ਹਿੱਤ 'ਚ ਜਿਹੜੇ ਆ ਸਰਕਾਰਾਂ ਤੇ ਦਬਾਅ ਪਾਉਣ ਬਣਾਉਣ ਲਈ ਇੱਕ ਲਾਮਬੰਦੀ ਵੀ ਕਰਦੀਆਂ। ਜੀ
ਜੀ ਬਿਲਕੁਲ ਸਰ, ਹੁਣ ਆਪਾਂ ਆਪਣੀ ਸਿਆਸੀ ਚਰਚਾ ਦੀ ਸ਼ੁਰੂਆਤ ਕਰੀਏ ਤਾਂ ਪੰਜਾਬ ਅਤੇ ਹਰਿਆਣਾ ਪਾਣੀ ਦੇ ਮੁੱਦੇ ਨੂੰ ਲੈ ਕੇ ਆਮੋ ਸਾਹਮਣੇ, ਜਿਸ ਤਰ੍ਹਾਂ ਫੈਸਲਾ ਵੀ ਹੋ ਚੁੱਕਿਆ ਹੈ ਕਿ ਹੁਣ ਹਰਿਆਣਾ ਨੂੰ ਪਾਣੀ ਛੱਡਿਆ ਜਾਵੇਗਾ। ਬੋਰਡ ਦਾ ਕੀ ਫੈਸਲਾ ਹੈ ਜਾਂ ਇਸ ਨਾਲ ਜੁੜੀਆਂ ਜਾਣਕਾਰੀਆਂ ਕੀ ਨੇ? ਸ਼ੁਰੂਆਤ ਆਪਾਂ ਇੱਥੋਂ ਕਰਦੇ ਹਾਂ ਸਿਆਸੀ ਚਰਚਾ ਦੀ।
ਲਗਨ ਜੀ, ਜਿਸ ਤਰ੍ਹਾਂ ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਆ ਉਹਦੀ ਮੀਟਿੰਗ ਹੋਈ ਹੈ, ਉਹ 'ਚ ਪੰਜਾਬ ਦੇ ਵਿਰੋਧ ਦੇ ਬਾਵਜੂਦ ਇੱਕ ਵਾਰ ਤਾਂ ਇਹ ਫੈਸਲਾ ਹੋ ਗਿਆ ਕਿ ਹਰਿਆਣਾ ਨੂੰ ਜਿਹੜਾ ਪਚਾਸੀ ਸੌ ਕਿਊਸਕ ਪਾਣੀ ਹੈ ਉਹ ਦੇ ਦਿੱਤਾ ਜਾਵੇ
ਜੀ।
ਆ ਇਹ ਜਿਹੜੀ ਕੇਂਦਰੀ ਬਿਜਲੀ ਬੋਰਡ ਦੇ ਉਹਦੇ ਤੇ ਮੀਟਿੰਗ ਹੋਈ ਹੈ ਹਦਾਇਤ ਤੇ, ਉਹ 'ਚ ਪੰਜਾਬ ਦੇ ਜਿਹੜੇ ਅਧਿਕਾਰੀ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਸਮੇਤ ਜਿਹੜੇ ਵੀ ਅਧਿਕਾਰੀਆਂ ਦੀ ਟੀਮ ਗਈ ਸੀ, ਉਹਨਾਂ ਨੇ ਇਹਦਾ ਜਦੋਂ ਫੈਸਲਾ ਹੋਇਆ ਤਾਂ ਤਿੱਖਾ ਵਿਰੋਧ ਵੀ ਕੀਤਾ ਔਰ ਇਸ ਤੇ ਜਿਹੜੇ ਸਾਈਨ ਜਾਂ ਦਸਤਖਤ ਕਰਨ ਤੋਂ ਵੀ ਇਨਕਾਰ ਕੀਤਾ।
ਹੂੰ
ਦੂਸਰੇ ਪਾਸੇ ਜੇ ਦੇਖੀਏ ਤਾਂ ਇਸ ਮੁੱਦੇ ਤੇ ਹਰਿਆਣਾ ਦੇ ਨਾਲ ਜਿੱਥੇ ਜਿੱਥੇ ਵੀ ਭਾਜਪਾ ਦੀਆਂ ਸਰਕਾਰਾਂ ਨੇ, ਚਾਹੇ ਦਿੱਲੀ 'ਚ ਹੈ ਜਾਂ ਰਾਜਸਥਾਨ ਹੈ, ਇੱਥੋਂ ਤੱਕ ਕਿ ਜਿਹੜਾ ਸਿੰਧ ਕਮਿਸ਼ਨ ਵੀ ਹੈ ਜਾਂ ਕੇਂਦਰ ਦੀ ਵੀ ਜਿਹੜੀ ਉੱਥੇ ਅਫਸਰਸ਼ਾਹੀ ਗਈ ਹੈ ਜਾਂ ਨੁਮਾਇੰਦਾ ਨੁਮਾਇੰਦੇ ਗਏ ਆ, ਉਹਨਾਂ ਵੱਲੋਂ ਹਰਿਆਣਾ ਦੇ ਹੱਕ 'ਚ ਜਿਹੜਾ ਹੈ ਉਹ ਕਿਹਾ ਗਿਆ
ਹੂੰ
ਵੀ ਹਰਿਆਣਾ ਨੂੰ ਉਹਦੇ ਮਨੁੱਖਤਾ ਦੀ ਭਲਾਈ ਵਜੋਂ ਜਾਂ ਮਨੁੱਖਤਾ ਦੇ ਹਿੱਤ ਖਾਤਰ ਜਿਹੜਾ ਇਹ ਪਾਣੀ ਦੇ ਦਿੱਤਾ ਜਾਵੇ। ਜਦੋਂ ਕਿ ਪੰਜਾਬ ਦਾ ਇਹ ਸਟੈਂਡ ਹੈ ਕਿ ਹਰਿਆਣਾ ਨੂੰ ਸਤਾਰਾਂ ਸੌ ਕਿਊਸਕ ਪਾਣੀ ਚਾਹੀਦਾ, ਉਹ ਪਹਿਲਾਂ ਹੀ ਚਾਰ ਹਜ਼ਾਰ ਕਿਊਸਕ ਪਾਣੀ ਦੇਣ ਲਈ ਤਿਆਰ ਹੋ ਚੁੱਕੇ ਨੇ ਜਾਂ ਦੇ ਚੁੱਕੇ ਨੇ,
ਹੂੰ
ਸਹਿਮਤੀ ਦੇ ਚੁੱਕੇ ਨੇ।
ਜੀ।
ਔਰ ਹੁਣ ਜਦੋਂ ਚਾਰ ਹਜ਼ਾਰ ਦੀ ਸਹਿਮਤੀ ਦੇਤੀ ਹੈ ਤਾਂ ਇਹ ਤੇ ਹੁਣ ਜਿਹੜਾ ਇਹ ਇਹ ਵਾਧਾ ਕਰ ਦਿੱਤਾ ਗਿਆ ਵੀ ਪਚਾਸੀ ਸੌ ਕਿਊਸਕ ਪਾਣੀ ਦਿੱਤਾ ਜਾਵੇ, ਵਾਧੂ ਪਾਣੀ। ਇਸ ਮੁੱਦੇ ਤੇ ਜਿਹੜਾ ਕਹਿ ਲਓ ਕਈ ਕਾਨੂੰਨੀ ਅੜਿੱਕੇ ਵੀ ਹੈਗੇ ਆ, ਕਿਉਂਕਿ ਪੰਜਾਬ ਸਰਕਾਰ ਵੱਲੋਂ ਸਹਿਮਤੀ ਜਾਂ ਪੰਜਾਬ ਸਰਕਾਰ ਵੱਲੋਂ ਇਹ ਤੇ ਦਸਤਖਤ ਹੋਣੇ ਇੰਡੈਕਟ ਜਿਹੜਾ ਉਹ ਜ਼ਰੂਰੀ ਹੈ। ਔਰ ਇਹ ਇਹ ਇਹਦੇ ਕਰਕੇ ਜਿਹੜਾ ਅਜੇ ਇਹ ਇੱਕ ਅੜਿੱਕਾ ਇਹ 'ਚ ਜ਼ਰੂਰ ਪਿਆ, ਪਰ ਬੋਰਡ ਵੱਲੋਂ ਇਹ ਫੈਸਲਾ ਕਰ ਦਿੱਤਾ ਗਿਆ ਜਿਹਦਾ ਤਿੱਖਾ ਵਿਰੋਧ ਵੀ ਹੋ ਰਿਹਾ।
ਹੂੰ।
ਜੀ
ਸਰ, ਜਿਸ ਤਰ੍ਹਾਂ ਦੇ ਨਾਲ ਇਸ ਪਾਣੀ ਦੇ ਮੁੱਦੇ ਨੂੰ ਲੈ ਕੇ ਦੋਵੇਂ ਸੂਬਿਆਂ ਦੇ ਵਿੱਚ ਜਿਹੜੇ ਸਿਆਸੀ ਲੀਡਰ ਨੇ ਉਹਨਾਂ ਦੇ ਵਿੱਚ ਸ਼ਬਦੀ ਵਾਰ ਚੱਲ ਰਿਹਾ, ਇੱਕ ਦੂਜੇ ਤੇ ਤੰਜ ਕੱਸੇ ਜਾ ਰਹੇ ਨੇ। ਮੈਂ ਹੁਣੇ ਟਾਕ ਸ਼ੋਅ ਸ਼ੁਰੂ ਕਰਨ ਤੋਂ ਪਹਿਲਾਂ ਸੁਣਦਾ ਵੀ ਪਿਆ ਸੀਗਾ ਕਿ ਅਭੈ ਚੌਟਾਲਾ ਜਿਹੜੇ ਨੇ ਉਹ ਕਹਿੰਦੇ ਨਜ਼ਰ ਆਏ ਨੇ ਕਿ ਲਾਤੋਂ ਕੇ ਭੂਤ ਵੀ ਵੀ ਗੱਲਾਂ ਨਾਲ ਨਹੀਂ ਮੰਨਦੇ।
ਜੀ ਜੀ ਲਗਨ ਇਸ ਮੁੱਦੇ ਤੇ ਦੇਖੋ ਸਿਆਸੀ ਜਿਹੜਾ ਘਸਮਾਨ ਉਹ ਤਾਂ ਸ਼ੁਰੂ ਹੋ ਹੀ ਚੁੱਕਿਆ, ਔਰ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਵੀ ਚਿੱਠੀ ਲਿਖ ਕੇ ਕਹਿ ਦਿੱਤਾ ਵੀ ਪੰਜਾਬ ਕੋਲੇ ਕੋਈ ਵਾਧੂ ਪਾਣੀ ਹੈ ਨਹੀਂਗਾ। ਜੇ ਦੇਖਿਆ ਜਾਵੇ ਇਹ ਪੰਜਾਬ ਕੋਲੇ, ਕਿਉਂਕਿ ਪੰਜਾਬ ਦਾ ਪਾਣੀ ਤਾਂ ਜਿਹੜਾ ਜੇ ਧਰਤੀ ਹੇਠਲਾ ਪਾਣੀ ਵੀ ਦੇਖ ਲਈਏ ਤਾਂ ਬਹੁਤ ਡੂੰਘਾ ਜਾ ਚੁੱਕਿਆ, ਪਰ ਪੰਜਾਬ ਜੇ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ, ਉਹ ਪੰਜਾਬ ਤਾਂ ਵੈਸੇ ਹੀ ਮਾਰੂਥਲ ਬਣਦਾ ਜਾ ਰਿਹਾ, ਪਰ ਪੰਜਾਬ ਕੋਲੇ ਵਾਧੂ ਪਾਣੀ ਹੈ ਹੀ ਨਹੀਂਗਾ।
ਜੀ। ਹੂੰ
ਇਸ ਮੁੱਦੇ ਤੇ ਹਾਲਾਂਕਿ ਕੇਂਦਰ 'ਚ ਪਹਿਲਾਂ ਕਾਂਗਰਸ ਵੀ ਰਹੀ ਆ, ਹੁਣ ਜਦੋਂ ਤੋਂ ਭਾਜਪਾ ਵੀ ਆ, ਮਤਲਬ ਇਹ ਇੱਕ ਤਰ੍ਹਾਂ ਨਾਲ ਦਬਾਅ ਬਣਾਇਆ ਜਾ ਰਿਹਾ ਪੰਜਾਬ ਦਾ ਪਾਣੀ ਖੋਹਣ ਲਈ, ਜਿਹੜੀ ਆ ਉਹ ਲਗਾਤਾਰ ਤਾਂ ਚੱਲ ਰਹੀ ਹੈ ਜਿਹੜੀ ਹੈ, ਮਤਲਬ ਇਹ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ।
ਹੂੰ ਹੂੰ ਜੀ।
ਔਰ ਇਹਦੇ ਵਿਰੋਧ 'ਚ ਦੇਖੋ ਭਗਵੰਤ ਮਾਨ ਸਮੇਤ ਆਪਣੇ ਜਿਹੜੇ ਅਰੋੜਾ ਸਾਹਿਬ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਜਾਂ ਹੋਰ ਵੀ ਵੱਖ-ਵੱਖ ਸਿਆਸੀ ਧਿਰਾਂ ਵੱਲੋਂ ਇਸ ਮੁੱਦੇ ਤੇ ਹਰਿਆਣਾ ਦਾ ਤਿੱਖਾ ਵਿਰੋਧ ਕੀਤਾ ਗਿਆ। ਔਰ ਜਿਹੜਾ ਕੇਂਦਰ ਦੀ ਸਹਿਮਤੀ ਨਾਲ ਜਾਂ ਜਿਹੜੀਆਂ ਜਿੱਥੇ ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ ਉਹਨਾਂ ਸੂਬਿਆਂ ਦੇ ਉਹਦੇ ਨਾਲ ਦਬਾਅ ਨਾਲ ਕਹਿ ਲਓ, ਪੰਜਾਬ ਦਾ ਜਿਹੜਾ ਪਾਣੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦਾ ਭਗਵੰਤ ਮਾਨ ਸਮੇਤ ਕੈਬਨਿਟ ਮੰਤਰੀਆਂ ਵੱਲੋਂ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਵੀ ਇਹ ਵਿਰੋਧ ਕੀਤਾ ਜਾ ਰਿਹਾ। ਇਹ ਤੇ ਸਿਆਸੀ ਜਿਹੜੀ ਬਿਆਨਬਾਜ਼ੀ ਸ਼ੁਰੂ ਹੋ ਗਈ ਹੈ।
ਹੂੰ
ਦੂਸਰੇ ਪਾਸੇ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਜਾਂ ਨਾਇਬ ਸਿੰਘ ਸੈਣੀ ਜਿਹੜੇ ਕੇਂਦਰੀ ਮੰਤਰੀ ਨੇ, ਸਾਬਕਾ ਮੁੱਖ ਮੰਤਰੀ ਖੱਟਰ ਸਾਹਿਬ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਪੰਜਾਬ ਹੈ, ਪੰਜਾਬ ਆਪਣਾ ਧਰਮ ਨਿਭਾਵੇ। ਪਰ ਪੰਜਾਬ ਨਿਭਾਵੇ ਕਿੱਦਾਂ ਧਰਮ, ਪੰਜਾਬ ਕੋਲ ਜਦੋਂ ਵਾਧੂ ਪਾਣੀ ਹੈ ਨਹੀਂ ਔਰ ਜਿੰਨੇ ਜਿੰਨਾ ਲੋੜ ਹੈ ਸਤਾਰਾਂ ਸੌ ਕਿਊਸਕ ਪਾਣੀ ਦੀ ਲੋੜ ਆ ਔਰ ਚਾਰ ਹਜ਼ਾਰ ਕਿਊਸਕ ਪਹਿਲਾਂ ਹੀ ਪੰਜਾਬ ਸਹਿਮਤੀ ਦੇ ਚੁੱਕਾ ਹੈ।
ਜੀ ਹੂੰ ਸਰ, ਇਹ ਦੇਖੀਏ ਵੀ ਇਹ ਮੁੱਦਾ ਅੱਜ ਦਾ ਨਹੀਂ ਹੈ, ਇਹ ਕੋਈ ਇੱਕ ਮਹੀਨਾ ਪੁਰਾਣਾ ਨਹੀਂ ਹੈ, ਸਾਲਾਂ ਪੁਰਾਣਾ ਮੁੱਦਾ ਹੈ, ਤੇ ਵੱਡੀ ਗੱਲ ਇਹ ਵੀ ਇਹਦਾ ਹੱਲ ਕਿਉਂ ਨਹੀਂ ਹੋ ਰਿਹਾ?
ਅ ਦੇਖੋ ਲਗਨ ਜੀ, ਜਿਹੜੇ ਇਹ ਜਿਹੇ ਉਲਝੇ ਹੋਏ ਮਸਲੇ ਆ, ਇਹਨਾਂ ਤੇ ਜਿਹੜੀਆਂ ਰਾਜਨੀਤਿਕ ਧਿਰਾਂ ਨੇ ਉਹ ਸਿਆਸੀ ਰੋਟੀਆਂ ਤਾਂ ਸੇਕਦੀਆਂ ਹੀ ਆਉਂਦੀਆਂ ਨੇ।
ਹੂੰ ਹੂੰ ਬਿਲਕੁਲ।
ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਉਹ ਪੰਜਾਬ 'ਚ ਉਹਨਾਂ ਦਾ ਬਿਆਨ ਉਹਨਾਂ ਦੀ ਲੀਡਰਸ਼ਿਪ ਦਾ ਕੁਝ ਹੋਰ ਹੁੰਦਾ, ਜਦੋਂ ਹਰਿਆਣੇ 'ਚ ਚਲੇ ਜਾਂਦੇ ਆ ਉੱਥੇ ਕੁਝ ਹੋਰ ਹੋ ਜਾਂਦਾ।
ਹੂੰ ਬਿਲਕੁਲ।
ਇਸ ਮੁੱਦੇ ਤੇ ਈਵਨ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਕੇਂਦਰੀ ਲੀਡਰਸ਼ਿਪ ਹੈ, ਜਾਂ ਕੇਜਰੀਵਾਲ ਸਾਹਿਬ ਦੀ ਵੀ ਸਥਿਤੀ ਦੇਖ ਲਈਏ ਤਾਂ ਉਹ ਵੀ ਪੰਜਾਬ 'ਚ ਆ ਕੇ ਕੁਝ ਹੋਰ ਕਹਿੰਦੇ ਰਹੇ ਆ ਔਰ ਹਰਿਆਣੇ 'ਚ ਜਾ ਕੇ ਕੁਝ ਹੋਰ ਕਹਿੰਦੇ ਰਹੇ ਆ।
ਹੂੰ
ਹਾਂ, ਜਿਹੜੀਆਂ ਖੇਤਰੀ ਪਾਰਟੀਆਂ ਨੇ ਜੇ ਦੇਖਿਆ ਜਾਵੇ ਤਾਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਆ, ਸ਼੍ਰੋਮਣੀ ਅਕਾਲੀ ਦਲ ਦਾ ਚਲੋ ਮੌਜੂਦਾ ਹਾਲਾਤਾਂ 'ਚ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਹਾਲਾਤ ਹੀ ਬੁਰੇ, ਆਪ ਹੀ ਹਾਸ਼ੀਏ ਤੇ ਖੜਾ। ਔਰ ਜੇ ਪੁਰਾਤਨ 'ਚ ਚਲੇ ਜਾਈਏ, ਜਿਵੇਂ ਕਪੂਰੀ ਦਾ ਮੋਰਚਾ ਲੱਗਿਆ ਪਾਣੀਆਂ ਦੇ ਮੁੱਦੇ ਤੇ ਅਕਾਲੀ ਦਲ ਦਾ ਸਟੈਂਡ ਰਿਹਾ।
ਜੀ।
ਈਵਨ ਜਿਹੜੇ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦਾ ਵੀ ਜੇ ਜ਼ਿਕਰ ਕਰੀਏ ਤਾਂ ਉਹਨਾਂ ਵੱਲੋਂ ਵੀ ਇਸ ਮੁੱਦੇ ਤੇ ਜਾਂ ਧਰਮ ਯੁੱਧ ਮੋਰਚਾ ਜਿਹੜਾ ਸ਼ੁਰੂ ਹੋਇਆ ਜਾਂ ਫੈਡਰਲ ਢਾਂਚੇ ਦੀ ਵੀ ਜਿਹੜੀ ਮੰਗ ਕਰਦੇ ਰਹੇ ਆ ਅਕਾਲੀ ਦਲ, ਉਹ ਚ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਹੁੰਦੀ ਰਹੀ ਆ। ਇਹ ਸਾਰਾ ਕੁਝ ਜਾਂ ਪੰਜਾਬ ਦੇ ਪਾਣੀਆਂ ਦੀ ਗੱਲ ਹੁੰਦੀ ਰਹੀ ਹੈ, ਚੰਡੀਗੜ੍ਹ ਦੀ ਗੱਲ ਹੁੰਦੀ ਰਹੀ ਹੈ, ਜਾਂ ਵੱਧ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੁੰਦੀ ਰਹੀ ਹੈ ਵੀ ਉਹ ਜਿਹੜੇ ਪੰਜਾਬ ਨੂੰ ਦਿੱਤੇ ਜਾਣ। ਇਹ ਸਾਰੇ ਮੁੱਦਿਆਂ ਤੇ ਭਾਵੇਂ ਹੁਣ ਹੌਲੀ ਹੌਲੀ ਅਕਾਲੀ ਦਲ ਜਿਹੜਾ ਬੈਕ ਫੁੱਟ ਤੇ ਆ ਗਿਆ, ਅਕਾਲੀ ਦਲ ਦਾ ਸਟੈਂਡ ਉਸ ਰੂਪ 'ਚ ਸਖਤ ਨਹੀਂ ਰਿਹਾ, ਪਰ ਕਿਸੇ ਵੇਲੇ ਇਹਨਾਂ ਮੁੱਦਿਆਂ ਤੇ ਪੰਜਾਬ ਦਾ ਜਾਂ ਖੇਤਰੀ ਪਾਰਟੀ ਅਕਾਲੀ ਦਲ ਦਾ ਸਟੈਂਡ ਬਹੁਤ ਸਖਤ ਰਿਹਾ ਔਰ ਵੱਡੀ ਲੜਾਈ ਚੱਲਦੀ ਰਹੀ ਹੈ ਇਸ ਮੁੱਦੇ ਤੇ।
ਹੂੰ
ਸਤਲੁਜ ਜਮਨਾ ਲਿੰਕ ਨਹਿਰ ਦੇ ਮੁੱਦੇ ਨੂੰ ਲੈ ਕੇ, ਇਹ ਇਹ ਮੁੱਦਾ ਲੰਬੇ ਸਮੇਂ ਤੋਂ, ਔਰ ਕਾਨੂੰਨੀ ਜੇ ਰਿਪੇਰੀਅਨ ਜਿਹੜਾ ਕਾਨੂੰਨ ਹੈ, ਜਿਹੜੇ ਕਾਨੂੰਨ ਹੈ ਉਹਦੇ ਮੁਤਾਬਕ ਵੀ ਜਿਹੜਾ ਪੰਜਾਬ ਦਾ ਪਾਣੀ ਆ ਉਹ ਤੇ ਪੰਜਾਬ ਦਾ ਹੀ ਹੱਕ ਹੈ।
ਹੂੰ ਸਰ
ਔਰ ਉਹ ਸਾਰੇ ਸਾਰੇ ਕਾਸੇ ਨੂੰ ਜਿਵੇਂ ਕਹ ਲਓ ਹਾਸ਼ੀਏ ਤੇ ਕਰਕੇ, ਸਾਈਡ ਤੇ ਕਰਕੇ ਕਿਸੇ ਨਾ ਕਿਸੇ ਰੂਪ ਚ ਜਿਹੜਾ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਤਾਂ ਚੱਲ ਹੀ ਰਹੀ ਹੈ। ਜਿਹੜੀ ਵੀ ਨੈਸ਼ਨਲ ਕੇਂਦਰ ਚ ਸਰਕਾਰ ਆਉਂਦੀ ਹੈ ਉਹ ਸਪੋਰਟ ਤੇ ਆ ਜਾਂਦੀ ਹੈ। ਪਰ ਇਹ ਇਹ ਮੁੱਦਾ ਜਿਹੜਾ ਇਹ ਜੇ ਜੇ ਵੈਸੇ ਵੀ ਦੇਖੀਏ ਤਾਂ ਖੇਤਰੀ ਪਾਰਟੀ ਦਾ ਆਪਾਂ ਜੇ ਅਕਸਰ ਗੱਲ ਕਰਦੇ ਹਾਂ, ਖੇਤਰੀ ਪਾਰਟੀ ਦਾ ਕੀ ਸਟੈਂਡ ਹੋ ਸਕਦਾ?
ਹੂੰ
ਖੇਤਰੀ ਪਾਰਟੀ, ਚਲੋ ਖੈਰ ਹੁਣ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਸਟੈਂਡ ਲਿਆ ਵੀ ਅਸੀਂ ਜਾਂ ਕਾਨੂੰਨੀ ਲੜਾਈ ਵੀ ਲੜ ਰਹੇ ਆ ਸੁਪਰੀਮ ਕੋਰਟ ਤੱਕ ਜਿਹੜੀ ਸਰਕਾਰ ਹੈ ਵੀ ਪੰਜਾਬ ਕੋਲੇ ਵਾਧੂ ਪਾਣੀ ਹੈ ਨਹੀਂਗਾ।
ਹੂੰ ਹੂੰ
ਪਰ ਇਸ ਮਸਲੇ ਤੇ ਜੇ ਹੁਣ ਦੇਖਿਆ ਜਾਵੇ ਤਾਂ ਪੰਜਾਬ ਦੀ ਜਿਹੜੀ ਬੀਜੇਪੀ ਵੀ ਹੈ ਜਾਂ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਬੀਜੇਪੀ ਦੀ, ਉਹਨਾਂ ਨੂੰ ਵੀ ਇਸ ਮੁੱਦੇ ਤੇ ਬਾਕੀ ਧਿਰਾਂ ਦੇ ਨਾਲ ਨਾਲ ਉਹਨਾਂ ਨੂੰ ਵੀ ਇਸ ਮੁੱਦੇ ਤੇ ਸਟੈਂਡ ਲੈਣਾ ਚਾਹੀਦਾ ਹੈ। ਪੰਜਾਬ ਤਾਂ ਵੈਸੇ ਹੀ ਦੇਖੋ, ਇੱਕ ਗੱਲ ਵੈਸੇ ਵੀ ਹੈਗੀ ਹੈ, ਖੇਤੀ ਸੂਬਾ, ਖੇਤੀ ਪ੍ਰਧਾਨ, ਇੱਥੇ ਤਾਂ ਜੇ ਪਾਣੀ ਮਿਲੂਗਾ ਤਾਂ ਤਾਂ ਹੀ ਜਿਹੜੀਆਂ ਫਸਲਾਂ ਪੈਦਾ ਹੋਣਗੀਆਂ, ਤਾਂ ਹੀ ਜੈਨਸ ਪੈਦਾ ਹੋਊ, ਤਾਂ ਹੀ ਜਿਹੜੇ ਅੰਨ ਭੰਡਾਰ ਭਰਨਗੇ ਨਾ।
ਜੀ ਸਰ, ਇਹਦੇ ਨਾਲ ਹੀ ਦੇਖੀਏ ਤਾਂ ਰਵਨੀਤ ਸਿੰਘ ਬਿੱਟੂ ਹੋਣਾ ਦੇ ਵੱਲੋਂ ਵੀ ਇਸ ਮੁੱਦੇ ਨੂੰ ਲੈ ਕੇ ਇੱਕ ਨਵਾਂ ਸਿਆਸੀ ਮੁੱਦਾ ਚੱਕ ਲਿਆ ਗਿਆ ਕਿ ਸੀਐਮ ਮਾਨ ਨੂੰ ਬੋਲਦੇ ਨਜ਼ਰ ਆਏ ਨੇ ਕਿ ਵੀ ਇਸ ਸਮੇਂ ਪਹਿਲਗਾਮ ਅੱਤਵਾਦੀ ਹਮਲੇ ਨੂੰ ਲੈ ਕੇ ਸਾਰਾ ਦੇਸ਼ ਇਕਜੁੱਟ ਹੋ ਕੇ ਉਸ ਦੇ ਵਿੱਚ ਆਪਾਂ ਕਹੀਏ ਉਸ ਦੇ ਵਿੱਚ ਰੋਸ ਦੇ ਵਿੱਚ ਆ, ਉਸ ਦਾ ਵਿਰੋਧ ਕਰ ਰਿਹਾ ਵਾ, ਪਰ ਦੂਜੇ ਪਾਸੇ ਉਹ ਕਹਿੰਦੇ ਵੀ ਸੀਐਮ ਮਾਨ ਪਾਣੀ ਦਾ ਮੁੱਦਾ ਚੱਕ ਰਹੇ ਨੇ, ਵੀ ਉਹਨਾਂ ਦਾ ਕੀ ਸਟੈਂਡ ਹੈ?
ਦੇਖੋ ਵੈਸੇ ਲਗਨ ਜਿਹੜਾ ਹੁਣ ਨੈਸ਼ਨਲ ਪੱਧਰ ਤੇ ਤਾਂ ਦੋਵਾਂ ਦੇਸ਼ਾਂ ਵਿਚਕਾਰ ਜਿਹੜਾ ਤਣਾਅ ਬਣਿਆ ਹੋਇਆ ਪਹਿਲਗਾਮ ਮੁੱਦੇ ਨੂੰ ਲੈ ਕੇ, ਉਹ ਸਿਖਰ ਤੱਕ ਚਲਿਆ ਗਿਆ।
ਹੂੰ
ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਤਿੰਨੇ ਜਿਹੜੀਆਂ ਸੈਨਾਵਾਂ ਨੇ ਉਹਨਾਂ ਨੂੰ ਖੁੱਲ੍ਹੇ ਅਧਿਕਾਰ ਦੇ ਦਿੱਤੇ ਗਏ ਆ, ਜਾਂ ਜਾਂ ਵੈਸੇ ਵੀ ਬਾਰਡਰਾਂ ਤੇ ਵੀ ਦੇਖ ਲਈਏ ਤਾਂ ਪੂਰਾ ਜਿਹੜੀ ਆਰਮੀ ਤਾਇਨਾਤ ਹੋ ਗਈ ਹੈ ਔਰ ਦੋਵੇਂ ਪਾਸੇ ਤਣਾਅ ਵਾਲਾ ਵੀ ਮਾਹੌਲ ਹੈ ਔਰ ਆਮ ਜਿਹੜੇ ਲੋਕ ਨੇ ਉਹ ਚਿੰਤਤ ਵੀ ਨੇ, ਚਾਹੇ ਪਾਕਿਸਤਾਨ ਨਾਲ ਸੰਬੰਧਿਤ ਹੈ ਜਾਂ ਆਪਣੇ ਲਹਿੰਦੇ ਪੰਜਾਬ ਨਾਲ ਸੰਬੰਧਿਤ ਹੈ ਜਾਂ ਚੜ੍ਹਦੇ ਪੰਜਾਬ ਨਾਲ ਸੰਬੰਧਿਤ ਹੈ, ਕਿਉਂਕਿ ਜੇ ਲੜਾਈ ਹੁੰਦੀ ਹੈ, ਜੰਗ ਹੁੰਦੀ ਹੈ ਤਾਂ ਮੈਦਾਨ ਪੰਜਾਬ ਨੇ ਬਣਨਾ।
ਜੀ ਬਿਲਕੁਲ। ਹੂੰ ਹੂੰ
ਔਰ ਪਹਿਲਾਂ ਵੀ ਜੇ ਪੁਰਾਤਨ ਚ ਵੀ ਆਪਾਂ ਦੇਖ ਲਈਏ ਤਾਂ ਦੋਵਾਂ ਦੇਸ਼ਾਂ ਦੇ ਵਿਚਕਾਰ ਜੇ ਜੰਗ ਹੋਈ ਹੈ, ਵੰਡ ਹੋਈ ਹੈ, ਤਾਂ ਪੰਜਾਬ ਦਾ ਨੁਕਸਾਨ ਹੀ ਜਾਂ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੀ ਸਭ ਤੋਂ ਵੱਧ ਹੋਇਆ।
ਬਿਲਕੁਲ।
ਔਰ ਇਸੇ ਕਰਕੇ ਜਿਹੜੇ ਜਿਹੜੀਆਂ ਵੱਖ-ਵੱਖ ਧਿਰਾਂ ਨੇ, ਉਹ ਜਿਵੇਂ ਰਾਜਾ ਵੜਿੰਗ ਦੀ ਵੀ ਆਪਾਂ ਗੱਲ ਕਰ ਲਈ, ਉਹਦਾ ਵੀ ਬਿਆਨ ਆਇਆ, ਜਾਂ ਹੋਰ ਇੱਥੋਂ ਦੀਆਂ ਜਿਹੜੀਆਂ ਸਿਆਸੀ ਧਿਰਾਂ ਉਹ ਵੀ ਚਾਹੁੰਦੇ ਵੀ ਕਿਸੇ ਵੀ ਮਸਲੇ ਦਾ ਜਿਹੜਾ ਹੱਲ ਹੈ ਉਹ ਬੈਠ ਕੇ ਹੋ ਜੇ, ਜਾਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ। ਔਰ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ, ਵਾਕਈ ਇਹ ਤਾਂ ਹਾਲਾਤ ਚੱਲ ਰਹੇ ਨੇ ਔਰ ਸਿਖਰ ਤੇ ਹੋਏ ਹੋਏ ਨੇ ਹਾਲਾਤ। ਔਰ ਰਵਨੀਤ ਬਿੱਟੂ ਜਿਹੜਾ ਹੈ ਉਹਨੂੰ ਇਹ ਵੀ ਦੇਖਣਾ ਚਾਹੀਦਾ ਹੈ ਕਿ ਜਿਹੜੇ ਇਹ ਹਾਲਾਤ ਨੇ ਜਾਂ ਜਿਹੜਾ ਪਾਣੀ ਦਾ ਮੁੱਦਾ ਹੈ ਉਹ 'ਚ ਭਾਜਪਾ ਦਾ ਕੀ ਰੋਲ ਹੈ।
ਹੂੰ ਹੂੰ
ਮਤਲਬ ਦੇਖੋ, ਇੱਕ ਤਾਂ ਹੈਗਾ ਹੀ ਵੀ ਇੱਕ ਦੂਜੀ ਧਿਰ ਤੇ ਜਿਹੜਾ ਵਾਰ ਤਾਂ ਕਰਨਾ ਹੀ ਹੁੰਦਾ, ਸਿਆਸੀ ਪਾਰਟੀਆਂ ਦੇ ਆਗੂਆਂ ਦਾ ਹੁੰਦਾ ਵੀ ਸ਼ਬਦੀ ਵਾਰ ਜਾਂ ਸਮਾਂ ਪਾ ਕੇ ਸ਼ਬਦੀ ਬੋਲ ਤਾਂ ਉਹ ਬੋਲਣੇ ਹੁੰਦੇ, ਖਾਸ ਕਰ ਬਿੱਟੂ ਤਾਂ ਤੁਹਾਨੂੰ ਪਤਾ ਕੋਈ ਮੌਕਾ ਜਾਣ ਵੀ ਨਹੀਂ ਦਿੰਦਾ ਗਾ।
ਜੀ ਜੀ
ਪਰ ਜੇ ਇਹ ਜਿਹੜਾ ਵਾਦ ਵਿਵਾਦ ਹੈ ਪੈਦਾ ਕਰਨ ਪਿੱਛੇ ਕਿਹੜੀ ਧਿਰ ਹੈ ਸਭ ਤੋਂ ਵੱਧ ਰੋਲ ਅਦਾ ਕਰ ਰਹੀ ਹੈ, ਉਹ ਤਾਂ ਕੇਂਦਰ ਦੀ ਭਾਜਪਾ ਹੀ ਹੈ ਜਾਂ ਹਰਿਆਣਾ 'ਚ ਵੀ ਭਾਜਪਾ ਹੀ ਹੈ।
ਹੂੰ ਹੂੰ
ਪੰਜਾਬ ਦਾ ਪਾਣੀ ਜੇ ਤੁਸੀਂ ਦੂਜੇ ਸਟੇਟ ਦਾ ਪਾਣੀ ਉਹ ਲੈਂਦੇ ਹੋ, ਉਹ ਤੇ ਹੱਕ ਜਤਾਉਂਦੇ ਹੋ, ਤੇ ਫਿਰ ਜਿਹੜਾ ਮਤਲਬ ਜ਼ਬਰ ਕੌਣ ਕਰ ਰਿਹਾ?
ਹੂੰ
ਕਹਿਣ ਤੋਂ ਭਾਵ ਬਿੱਟੂ ਚਲੋ ਖੈਰ ਮੌਕਾ ਨਹੀਂ ਜਾਣ ਦਿੰਦੇ ਕੋਈ ਵੀ ਕਿਸੇ ਵੀ ਮੁੱਦੇ ਤੇ, ਪਰ ਜੇ ਦੇਖਿਆ ਜਾਵੇ ਤਾਂ ਅਸਲ ਸੱਚ ਤਾਂ ਇਹ ਹੈ ਵੀ ਵਾਦ ਵਿਵਾਦ ਪਿੱਛੇ ਬਿੱਟੂ ਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਕਿ ਉਹਨਾਂ ਦੀ ਪਾਰਟੀ ਦਾ ਹੀ ਰੋਲ ਦਿਖਦਾ ਆ ਰਿਹਾ। ਜੀ
ਸਰ, ਇਹਦੇ ਨਾਲ ਹੀ ਜੇ ਅੱਗੇ ਗੱਲਬਾਤ ਕਰੀਏ ਤਾਂ ਪੰਜਾਬ ਸਰਕਾਰ ਦਾ ਜਿਹੜਾ ਵੱਡੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹ ਲਗਾਤਾਰ ਪੰਜਾਬ ਭਰ ਦੇ ਵਿੱਚ ਜਾਰੀ ਹੈ। ਲਗਾਤਾਰ ਜਿਹੜੇ ਡਰੱਗ ਸਮਗਲਰਸ ਨੇ, ਜਿਹੜੇ ਇਹ ਲੋਕ ਨੇ, ਉਹਨਾਂ ਦੇ ਵਿਰੁੱਧ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਪੀਲਾ ਪੰਜਾ ਜਿਹੜਾ ਉਹਨਾਂ ਤੇ, ਉਹਨਾਂ ਦੇ ਘਰਾਂ ਤੇ ਚਲਾਇਆ ਜਾ ਰਿਹਾ। ਲਗਾਤਾਰ ਇਹ ਕਾਰਵਾਈ ਜਾਰੀ ਹੈ ਪੰਜਾਬ ਦੇ ਵਿੱਚ।
ਲਗਨ ਇਹ ਹੈਗਾ ਕਿ ਤੁਹਾਨੂੰ ਮੈਂ ਦੱਸ ਦਿੰਦਾ ਕਿ ਪੰਜਾਬ ਦਾ ਜਿਹੜਾ ਸਭ ਤੋਂ ਵੱਧ ਬਦਨਾਮ ਹੀ ਕਹਿ ਲਈਏ ਡਰੱਗ ਦੇ ਮੁੱਦੇ ਤੇ ਪਿੰਡ ਆ ਦੌਲੇਵਾਲ, ਇਹ ਮੋਗੇ 'ਚ ਪੈਂਦਾ।
ਹੂੰ
ਉੱਥੇ ਕੱਲ ਜਿਹੜੇ ਡਰੱਗ ਸਮਗਲਰਾਂ ਦੇ ਘਰ ਢਾਏ ਗਏ ਆ, ਔਰ ਜਿਸ ਤਰ੍ਹਾਂ ਪਹਿਲਾਂ ਇਹ ਸੀਗਾ ਕਿ ਪੁਲਿਸ ਇਹ ਢਾਹ ਨਹੀਂ ਸਕਦੀ ਜਾਂ ਸਰਕਾਰ ਇਸ ਤਰ੍ਹਾਂ ਢਾਹ ਨਹੀਂ ਸਕਦੀ, ਪਰ ਸਰਕਾਰ ਨੇ ਹੁਣ ਵਿਚਲਾ ਰਾਹ ਲੱਭ ਲਿਆ।
ਹੂੰ
ਜਿਹੜੀਆਂ ਬਹੁਤੇ ਡਰੱਗ ਜਿਹੜੇ ਸਮਗਲਰ ਹੁੰਦੇ ਆ, ਤੁਹਾਨੂੰ ਪਤਾ ਜਿਹੜੇ ਦੋ ਨੰਬਰ ਦਾ ਕੰਮ ਕਰਦੇ ਆ, ਇਹਨਾਂ ਨੇ ਜਗ੍ਹਾ ਵੀ ਨਜਾਇਜ਼ ਕਬਜ਼ਾ ਕਰਕੇ ਉਹ ਕੀਤੀ ਹੁੰਦੀ ਹੈ ਜਿੱਥੇ ਆ ਆਪਣਾ ਮਕਾਨ।
ਜੀ
ਹੁਣ ਸਰਕਾਰ ਕੋਲ ਇੱਕ ਵੱਡਾ ਮੁੱਦਾ ਹੈਗਾ, ਇਹਨੂੰ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਤੋਂ ਕਰ ਲੈਂਦੇ ਆ ਵੀ, ਜਾਂ ਪੰਚਾਇਤ ਤੋਂ ਵੀ ਲੈ ਲੈਂਦੇ ਆ ਲਿਖਤੀ ਵੀ ਆ ਜੀ ਨਜਾਇਜ਼ ਕਬਜ਼ਾ, ਇਹਨੂੰ ਹਟਾਇਆ ਜਾਵੇ, ਪਰ ਇਹ ਲਗਾਤਾਰਤਾ ਤਾਂ ਬਣੀ ਹੋਈ ਹੈ। ਜੇ ਦੂਸਰੇ ਪਾਸੇ ਦੇਖੀਏ ਤਾਂ ਜੇ ਪਿੰਡਾਂ 'ਚ ਡਰੱਗ ਨੂੰ ਦੇਖੋ, ਇੱਕ ਵਾਰੀ ਨੱਥ ਤਾਂ ਜ਼ਰੂਰ ਪਈ ਹੈ, ਪਰ ਉਸ ਰੂਪ 'ਚ ਜਿਸ ਤਰ੍ਹਾਂ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਉੱਚ ਅਧਿਕਾਰੀਆਂ ਵੱਲੋਂ ਅਨਾਉਂਸਮੈਂਟਾਂ ਹੋ ਰਹੀਆਂ ਜਾਂ ਨੰਬਰ ਜਾਰੀ ਕੀਤੇ ਜਾ ਰਹੇ ਆ, ਆਪਾਂ ਕੱਲ ਜ਼ਿਕਰ ਵੀ ਕੀਤਾ ਸੀਗਾ, ਉਸ ਰੂਪ 'ਚ ਅਮਲ ਨਹੀਂ ਹੋ ਰਿਹਾ ਜਾਂ ਥੱਲੜੇ ਲੈਵਲ ਤੇ ਉਸ ਲੈਵਲ ਦੇ ਇਹਨਾਂ ਕੋਲ ਪ੍ਰਬੰਧ ਨਹੀਂ ਹੈਗੇ।
ਹੂੰ ਜੀ
ਮਤਲਬ ਹਾਂ ਇਹ ਜ਼ਰੂਰ ਹੈ ਕਿ ਜਿਸ ਤਰ੍ਹਾਂ ਸਖਤ ਹੋਈ ਹੋਈ ਹੈ ਸਰਕਾਰ ਜਾਂ ਪੰਜਾਬ ਦੇ ਡੀਜੀਪੀ ਵੱਲੋਂ ਇਕੱਤੀ ਮਈ ਤੱਕ ਦਾ ਦਿੱਤਾ ਗਿਆ
ਜੀ ਜੀ
ਉਸ ਨੂੰ ਲੈ ਕੇ ਸਰਗਰਮ ਜ਼ਰੂਰ ਹੈ ਸਰਕਾਰ, ਆਪਣੇ ਆਪਣੀ ਪੁਲਿਸ ਪ੍ਰਸ਼ਾਸਨ, ਲਗਾਤਾਰ ਕਾਰਵਾਈ ਵੀ ਹੋ ਰਹੀ ਹੈ।
ਹੂੰ ਹੂੰ ਅੱਜ ਸਵੇਰੇ ਵੀ ਸ਼ਾਇਦ ਇੱਕ ਐਨਕਾਊਂਟਰ ਹੋਇਆ ਜਲੰਧਰ ਦੇ ਵਿੱਚ, ਪੁਲਿਸ ਦੇ ਵੱਲੋਂ ਇੱਕ ਬਦਮਾਸ਼ ਨੂੰ ਜਿਹੜਾ ਉਹ ਉਹਨੂੰ ਗ੍ਰਿਫਤਾਰ ਕੀਤਾ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨੇ ਜਵਾਬੀ ਪੁਲਿਸ ਤੇ ਫਾਇਰ ਕੀਤੀ। ਖੈਰ ਬਾਅਦ ਚ ਪੁਲਿਸ ਦੇ ਵੱਲੋਂ ਉਸ ਨੂੰ ਕਾਬੂ ਕਰ ਲਿਆ ਗਿਆ। ਕਹਿਣ ਦਾ ਮਤਲਬ ਵੱਡੇ ਤੌਰ ਤੇ ਜਿਹੜੀ ਆ ਉਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ।
ਦੇਖੋ ਲਗਨ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਨਾਲ ਨਾਲ ਕਰਪਸ਼ਨ ਦੇ ਖਿਲਾਫ, ਇਹਦੇ ਇਹਦੇ ਨਾਲ ਹੀ ਜਿਹੜੇ ਗੈਂਗਸਟਰ ਨੇ ਜਾਂ ਜਿਸ ਤਰ੍ਹਾਂ ਦੀਆਂ ਪਿਛਲੇ ਸਮੇਂ 'ਚ ਕਈ ਘਟਨਾਵਾਂ ਹੋਈਆਂ ਨੇ, ਤੁਸੀਂ ਦੇਖਿਆ ਕਿ ਪੁਲਿਸ ਚੌਂਕੀਆਂ ਤੇ ਵੀ ਉਹਨਾਂ ਨੇ ਗ੍ਰਨੇਡ ਸੁੱਟੇ ਆ, ਬੀਜੇਪੀ ਦੇ ਲੀਡਰ ਦੇ ਘਰੇ ਵੀ ਗ੍ਰਨੇਡ ਸੁੱਟਿਆ। ਉਸ ਜਾਂ ਕ੍ਰਾਈਮ ਜਾਂ ਇਸ ਮਾਮਲੇ ਨੂੰ ਲੈ ਕੇ ਵੀ ਪੁਲਿਸ ਜਿਹੜੀ ਆ ਸਰਗਰਮ ਹੈ। ਇਹ ਇਹਨੂੰ ਗੈਂਗਸਟਰਾਂ ਦੇ ਜਿਹੜਾ ਡਰ ਆ ਜਾਂ ਸਹਿਮ ਆ ਲੋਕਾਂ ਦੇ ਮਨਾਂ 'ਚ, ਉਹਨੂੰ ਕੱਢਣ ਲਈ ਜਾਂ ਇਹਨਾਂ ਦੇ ਖਿਲਾਫ ਕਾਰਵਾਈ ਲਈ ਵੀ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਤੇ ਉਹਦੇ ਨਾਲ ਨਾਲ ਡਰੱਗ ਨੂੰ ਲੈ ਕੇ ਤਾਂ ਕਾਫੀ ਜ਼ਿਆਦਾ ਸਰਗਰਮੀ ਆ। ਔਰ ਇਸ ਮੁੱਦੇ ਤੇ ਹਾਲਾਂਕਿ ਪਹਿਲਾਂ ਸਰਕਾਰਾਂ ਗੱਲਾਂ ਜ਼ਰੂਰ ਕਰਦੀਆਂ ਰਹੀਆਂ ਨੇ, ਚਾਹੇ ਉਹ ਕਾਂਗਰਸ ਸਰਕਾਰ ਸੀ, ਉਦੋਂ ਪਹਿਲਾਂ ਅਕਾਲੀ ਦਲ ਵੀ ਲਾਸਟ ਦੇ ਜਿਹਦੇ ਦਿਨਾਂ ਚ ਆ ਕੇ ਲੱਗ ਗਿਆ ਸੀਗਾ ਕਰਨ, ਪਰ ਇਸ ਰੂਪ 'ਚ ਕਦੇ ਵੀ ਕਾਰਵਾਈ ਨਹੀਂ ਹੋਈ। ਇਹਦੇ ਨਾਲ ਜਿਹੜੇ ਡਰੱਗ ਮਾਫੀਆ ਜਾਂ ਜਿਨ੍ਹਾਂ ਨੇ ਨਜਾਇਜ਼ ਜਾਇਦਾਦਾਂ ਬਣਾਈਆਂ ਹੋਈਆਂ ਨੇ ਜਾਂ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਨੇ, ਉਹਨਾਂ ਦੇ ਮਨ 'ਚ ਕਿਸੇ ਨਾ ਕਿਸੇ ਥਾਂ ਤੇ ਡਰ ਜ਼ਰੂਰ ਆ, ਜਾਂ ਜਿਹੜੇ ਲੋਕ ਕਿਸੇ ਇਹਨਾਂ ਲੋਕਾਂ ਦੇ ਖਿਲਾਫ ਲੜਦੇ ਪਏ ਸੀ ਉਹਨਾਂ ਨੂੰ ਉਤਸ਼ਾਹ ਜ਼ਰੂਰ ਮਿਲਿਆ ਵੀ ਯਾਰ ਜੇ ਉਹ ਚਾਹਣ ਤਾਂ ਇਹਨਾਂ ਦੇ ਖਿਲਾਫ ਜਿਹੜਾ ਉਹਨਾਂ ਦੇ ਪਿੰਡ ਨਾਲ ਸੰਬੰਧਿਤ ਜਾਂ ਮੁਹੱਲੇ ਨਾਲ ਸੰਬੰਧਿਤ ਕੋਈ ਸਮਗਲਰ ਹੈ ਤਾਂ ਉਹ ਕਾਰਵਾਈ ਕਰਵਾ ਸਕਦੇ ਆ ਪਿੱਛਾ ਕਰਕੇ। ਵੈਸੇ ਤੁਹਾਨੂੰ ਪਤਾ ਵੀ ਕਈ ਥਾਵਾਂ ਤੇ ਜਿਹੜੇ ਅਧਿਕਾਰੀ ਹੈਗੇ ਆ, ਪੁਲਿਸ ਦੇ ਇੰਸਪੈਕਟਰ ਆ ਜਾਂ ਛੋਟੇ ਲੈਵਲ ਦੇ ਮੁਲਾਜ਼ਮ ਆ, ਉਹਨਾਂ ਦੀਆਂ ਸਾਂਝਾਂ ਵੀ ਹੈਗੀਆਂ ਡਰੱਗ ਸਮਗਲਰਾਂ ਨਾਲ, ਉਹ ਸਾਂਝ ਅਜੇ ਨਿਭਾਉਂਦੇ ਵੀ ਨਜ਼ਰ ਆਉਂਦੇ ਆ। ਪਰ ਦੂਸਰੇ ਪਾਸੇ ਉੱਪਰਲੇ ਲੈਵਲ ਤੋਂ ਜਿਹੜਾ ਦਬਾਅ ਬਣਿਆ ਹੋਇਆ ਉਹਦਾ ਅਸਰ ਵੀ ਦਿਖਣਾ ਸ਼ੁਰੂ ਹੋਇਆ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਜਾਂ ਮੁਹੱਲਿਆਂ 'ਚ। ਜੀ
ਜੀ ਬਿਲਕੁਲ ਸਰ, ਤੁਸੀਂ ਜੁੜੇ, ਬੜੀ ਵਿਸਤਾਰਪੂਰਵਕ ਤੁਸੀਂ ਜਾਣਕਾਰੀ ਦਿੱਤੀ ਹੈ, ਤਾਂ ਕੱਲ੍ਹ ਦੁਬਾਰਾ ਤੁਹਾਡੇ ਨਾਲ ਫਿਰ ਜੁੜਾਂਗੇ ਪੰਜਾਬ ਨਾਲ ਸੰਬੰਧਿਤ ਅਜਿਹੇ ਕੁਝ ਖਾਸ ਅਤੇ ਅਹਿਮ ਮੁੱਦੇ ਲੈ ਕੇ ਆਪਾਂ ਫਿਰ ਜਿਹੜੀ ਆ ਚਰਚਾ ਕਰਾਂਗੇ। ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਲਗਨ ਜੀ।
ਸਰ, ਦਰਸ਼ਕਾਂ ਦਾ ਵੀ ਅਖੀਰ ਤੱਕ ਜੁੜਨ ਲਈ ਬਹੁਤ ਬਹੁਤ ਧੰਨਵਾਦ। ਇੱਦਾਂ ਹੀ Vasda Punjab ਨੂੰ ਹਮੇਸ਼ਾ ਆਪਣਾ ਪਿਆਰ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ।